ਅੱਜ ਦੇ ਬੜੇ ਅਕਾਲੀ ਦਲ ਬਣੇ ਹੋਏ ਐ ਜਿਵੇਂ ਬਾਬੇ ਬਕਾਲੇ ਕਈ ਸਾਧ ਬੈਠ ਗਏ ਸੀਗੇ ਕਿ ਅਸੀਂ ਗੁਰੂਆਂ ਇਕਤਾ ਬਾਦ ਲਈ ਹੈ ਇੱਕ ਹੁਣ ਨਵਾਂ ਜਨਮ ਹਰ ਪ੍ਰੀਤ ਹਰ ਪ੍ਰੀਤ ਸਿੰਘ ਦਾ ਜਥਾ ਬਣਿਆ ਹੈਗਾ ਅਕਾਲੀ ਦਲ ਇੱਕ ਹੈਗਾ ਅਮਰਤਪਾਲ ਸਿੰਘ ਦਾ ਇੱਕ ਹੈਗਾ ਹੋਰ ਇਹ ਸਾਰੇ ਤਾਂ ਅਕਾਲੀ ਦਲ ਬਣ ਚੁੱਕੇ ਆ ਪਰ ਇਹਨਾਂ ਦੀ ਪਾਲਿਸੀ ਹੈ ਨਹੀਂ ਕੋਈ ਵੀ ਪਾਲਿਸੀ ਹੈ ਕਿ ਹਿੰਦ ਹਕੂਮਤ ਦੇ ਨਾਲ ਛੱਡ ਕੇ ਆਪਾਂ ਰਾਜ ਭਾਗ ਕਰੀਏ ਤੇ ਅਮਰਿਤਪਾਲ ਸਿੰਘ ਵੀ ਕਹਿੰਦਾ ਕਿ ਮੈਂ ਚੀਫ ਮਿਨਿਸਟਰ ਬਣਨਸ ਹੁਣ ਏਸ ਖੀਸਤ ਬਣਨ ਦਾ ਵਕਤ ਨਹੀਂ ਹੈ ਇਹ ਹੁਣ ਅਲੈਦਾ ਮੋਲ ਖਾਲਿਸਤਾਨ ਬਣਾਉਣ ਦਾ ਵਕਤ ਹੈ ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਸਾਦੀ ਦਲ ਐਂਗ ਸੰਗਦਾ ਖਾਲਸਾ ਤੋਂ ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਝ ਪਏ ਹੋਏ ਹੈ ਸਾਰੇ ਹਿੰਦੂਤਵ ਨੂੰ ਸਲਾਮਾਂ ਕਰੀ ਜਾਂਦੀ ਹੈ ਜੇ ਤਾਂ ਕੋਈ ਸਿੱਖ ਸਾਡਾ ਕਾਂਗਰਸ ਵਿੱਚ ਹੈ ਉਹ ਦਿੱਲੀ ਜਾ ਕੇ ਕਹੂਗਾ ਕਹਿਣ ਜੇ ਭਾਜਪਾ ਵਿੱਚ ਸਾਡਾ ਸਿੱਖ ਉਹ ਸਿੱਧ ਨਿਆ ਕੇ ਹਕੂਮਤ ਨੂੰ ਕਹੂਗਾ ਜੈ ਸ਼ੀਰਿਨ ਜੈ ਸ਼ੀਰਿਨ ਕੌਣ ਸੋਏ ਸਿੱਖਾ ਇੱਕ ਬਹਾਦਰ ਕੌਮ ਇੱਕ ਚੜ੍ਹਦੀ ਕਲਾ ਦੀ ਕੌਮ ਤੇ ਹਿੰਦੂਤਾਂ ਦੇ ਅੱਗੇ ਆਪਣਾ ਸਿਰ ਥੱਲੇ ਕਰ ਦਵੇ ਤੇ ਗੁਰੂ ਮਹਾਰਾਜ ਦੇ ਕੋਲੇ ਨਿਆਈ ਨਾ ਤਾਂ ਉਹ ਆਪਣਾ ਕੀ ਬਣੂਗਾ ਸੋ ਮੈਂ ਸਾਰੀ ਕੌਮ ਨੂੰ ਇਹ ਅੱਜ ਦੇ ਹਾਲਾਤ ਦੱਸ ਰਹੇ ਹਾਂ ਕੀ ਸਾਡੇ ਜਿਹੜੇ ਨਵੇਂ ਜੱਜਦਾਰ ਸਾਹਿਬ ਹੈਗੇ ਆ ਗੜਗੱਜ ਸਾ ਉਹਨਾਂ ਨੇ ਵੀ ਇੱਕ ਕਾਲੀ ਦਲਦਾਰ ਸਾਥ ਦਿੱਤਾ ਉਹ ਹੈ ਬਾਦਲਦਾਂ ਦਾ ਪਰ ਉਹਨਾਂ ਨੇ ਵੀ ਨੇ ਦੱਸਿਆ ਕਿ ਕੀ ਕਮ ਹੈ ਕਾਲੀ ਦਲਦਾਰ ਰਾਜ ਲੈਣ ਦਾ ਫਿਰ ਗੁਲਾਮ ਬਣਨ ਦਾ ਹੈਗਾ ਸੋ ਸਾਰੇ ਸਿੱਖ ਅੱਜ ਦੀ ਗੱਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿੰਨੇ ਕੱਟ ਲਈ ਹੈ ਜਾਂ ਵੱਢ ਲਈ ਹੈ ਜਾਂ ਬਾਹਰ ਨਿਕਲਦੀਆਂ ਨਹੀਂ ਤਾਂ ਮੇਰਾ ਮਤਲਬ ਇਹ ਹੈਂਦਾ ਹੈ ਮੇਰਾ ਫਰ ਡਾਕਟਰ ਸਿਮਰਨਜੀਤ ਸਿੰਘ ਮਾਨ ਅਕਾਲੀ ਜਨਮ ਵਰ ਸਰਦਾ ਪ੍ਰਦਾਨ ਹੋਣ ਦਾ ਇਹੀ ਫਰਜ਼ ਹੈ ਕਿ ਸਿੱਖ ਕੌਮ ਦੇ ਅੱਗੇ ਅੱਜ ਦੇ ਮੈਂ ਹਾਲਾਤ ਤੁਹਾਡੇ ਅੱਗੇ ਰੱਖਾ ਤੇ ਤੁਸੀਂ ਵੀ ਉੱਠੋ ਤੁਸੀਂ ਵੀ ਨੀਂਦ ਦੇ ਵਿੱਚ ਆਏ ਹੋਏ ਹੋ ਤੇ ਉੱਠ ਕੇ ਹਕੂਮਤ ਦਾ ਮੁਕਾਬਲਾ ਕਰੋ ਨਿਮਰਤਾ ਦੇ ਨਾਲ ਦਲੀਲ ਦੇ ਨਾਲ ਹੁਣ ਆਪਾਂ ਆਪਣਾ ਖਰਸਾਨ ਪ੍ਰਾਪਤ ਕਰੀਏ ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਐ ਅਸੈਸਿਨੇਟ ਇੱਕ ਅਫਤਾਰ ਸੇਨ ਨੂੰ ਗੈਰ ਦੇ ਕੇ ਯੂਕੇ 'ਚ ਮਾਰਤੇ ਦੋ ਸਿੱਖ ਪਾਕਿਸਤਾਨ ਦੇ ਵਿੱਚ ਮਾਰਤੇ ਐ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਪੂਰੀ ਕੋਸ਼ਿਸ਼ ਕੀਤੀ ਮਨਵਾਉਣ ਦੀ ਪਰ ਜਿਹੜੀਆਂ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀ ਸੀ ਉਹਨਾਂ ਨੂੰ ਪਹਿਲਾ ਪਤਾ ਲੱਗ ਗਿਆ ਪਰ ਅੱਗੇ ਹੁਣ ਗੱਲ ਚੱਲ ਨਹੀਂ ਰਹੀ ਸੋ ਖਤਰਾ ਜਿਉਂ ਦੀ ਥਿਉ ਹੈ ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ ਤੇ ਕੀਤਾ ਕੱਖ ਨਹੀਂ ਤਾਂ ਫੇਰ ਆਪਣਾ ਸਿੱਖ ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ